ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਪਿੰਡ ਰਾਊਕੇ ਕਲਾਂ ਦੇ ਵਿੱਚ ਜੋ ਆਪਾਂ ਹਰੇਕ ਮਹੀਨੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਨਾਨਕਸਰ NGO ਵੱਲੋਂ ਅਤੇ ਧੰਨ ਧੰਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨਾ NGO Talwandi ਡੱਡੀਆਂ ਹੁਸ਼ਿਆਰਪੁਰ ਵੱਲੋਂ ਜੋ ਆਪਣੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਜੋ ਵੀ ਹਰੇਕ ਮਹੀਨੇ ਰਾਸ਼ਨ ਸੇਵਾ ਕੀਤੀ ਜਾਂਦੀ ਆ, ਇਸ ਟਾਈਮ ਇਹ 66ਵਾਂ ਰਾਸ਼ਨ ਵੰਡ ਸਮਾਰੋਹ ਪਿੰਡ ਰਾਊਕੇ ਕਲਾਂ ਵਿੱਚ ਕਰਨ ਲੱਗੇ ਆ। ਤੇ ਸਾਰੇ ਪਰਿਵਾਰਾਂ ਨੂੰ ਬੇਨਤੀ ਆ ਕਿ ਇਸ ਵਾਰ ਇਸ ਮਹੀਨੇ ਜਿਹੜੇ ਰਾਸ਼ਨ ਦੀ ਸੇਵਾ, ਇਹ ਪੋਹ ਮਹੀਨੇ ਵਿੱਚ ਜੋ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਰਿਵਾਰ ਦੀ ਸ਼ਹੀਦੀਆਂ ਹੋਈਆਂ ਪਰਿਵਾਰਾਂ ਦੀਆਂ, ਉਹਨਾਂ ਨੂੰ ਮੁੱਖ ਰੱਖ ਕੇ ਆਪਾਂ ਸੇਵਾ ਕਰਨ ਲੱਗੇ ਆ। ਸੋ ਸਾਰੇ ਪਰਿਵਾਰਾਂ ਨੂੰ ਬੇਨਤੀ ਆ ਤੇ ਆ 20 ਤਰੀਕ ਤੋਂ ਲੈ ਕੇ ਸ਼ਹੀਦੀਆਂ ਸ਼ੁਰੂ ਹੋ ਜਾਣੀਆਂ ਨੇ ਕਲਗੀਧਰ ਪਾਤਸ਼ਾਹ ਦੇ ਪਰਿਵਾਰਾਂ ਦੀਆਂ। ਸੋ ਵੱਧ ਤੋਂ ਵੱਧ ਸਾਰੇ ਪਰਿਵਾਰਾਂ ਨੇ ਸਿਮਰਨ ਕਰਨਾ ਵਾ, ਠੀਕ ਹੈ ਜੀ। ਗੁਰੂ ਘਰ ਜਾਇਆ ਕਰਨਾ ਦੋ ਟਾਈਮ ਤੇ ਆਪਣਾ ਮਨ ਤਿਆਰ ਕਰੋ ਵੀ ਅੰਮ੍ਰਿਤਧਾਰੀ ਵੀ ਹੋਈਏ, ਠੀਕ ਹੈ ਜੀ। ਦੇਖੋ, ਕਲਗੀਧਰ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵਾਰਿਆ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਕਿਹਨਾਂ ਦੀ ਖਾਤਰ? ਆਪਣੀ ਖਾਤਰ। ਜੇ ਆਪਾਂ ਫੇਰ ਵੀ ਅੱਜ ਅੰਮ੍ਰਿਤਧਾਰੀ ਨਹੀਂ ਹੁੰਦੇ ਤੇ ਆਪਣੇ ਵਾਸਤੇ ਬਹੁਤ ਹੀ ਮਾੜੀ ਗੱਲ ਆ, ਠੀਕ ਹੈ ਜੀ। ਸ਼ਹੀਦੀ ਦਿਹਾੜੇ ਸ਼ੁਰੂ ਹੋਣ ਲੱਗੇ ਨੇ, ਸੋ ਆਪਣਾ ਮਨ ਜ਼ਰੂਰ ਬਣਾਓ ਕਿ ਆਪਾਂ ਅੰਮ੍ਰਿਤਧਾਰੀ ਹੋਈਏ, ਠੀਕ ਹੈ ਜੀ। ਇੰਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।